ਅਸੀਂ ਨਵੇਂ ਨਵੇਂ ਬਲੌਗ ਸ਼ੁਰੂ ਕਰੇ ਨੇ ਜੀ, ਤੇ ਬੰਦੇ ਥੋੜੇ ਡਾਊਨ ਟੂ ਅਰਥ ਹੀ ਆ। ਸਾਡਾ ਸਾਡਾ ਫੋਨ ਥੋੜਾ ਜਿਹਾ ਛੋਟਾ, ਸਾਡੇ ਕੋਲ ਕਾਹਦਾ ਕਿਹੜਾ ਫੋਨ ਦੀ ਕੁਆਲਿਟੀ ਵਨ ਪਲੱਸ ਫੋਨ ਸਾਡੇ ਕੋਲ, ਕੁਆਲਿਟੀ ਥੋੜੀ ਘੱਟ ਆ ਤੇ ਇਹਦੇ ਥੋੜੀ ਆਵਾਜ਼ ਐ ਆਉਂਦੀ ਜਿਵੇਂ ਪੁਰਾਣਾ ਉੱਨੀ ਸੌ ਸਤਾਨਵੇਂ ਵਾਲਾ ਟੀਵੀ ਨਹੀਂ ਹੁੰਦਾ, ਉਦਾਂ ਦੀ ਆਵਾਜ਼ ਆਉਂਦੀ ਆ।
ਕੁਆਲਿਟੀ ਘੱਟ ਆ ਫੋਨ ਦੀ, ਵਨ ਪਲੱਸ ਦਾ।
ਕੋਈ ਨਹੀਂ, ਤੁਸੀਂ ਸਾਡੇ ਬਲੌਗ ਦੇਖੋ ਬਸ, ਫਿਰ ਆਪਾਂ ਆਈਫੋਨ ਲਿਆਉਣਾ ਸਤਾਰਾਂ, ਫਿਰ ਅਸੀਂ ਤੁਹਾਨੂੰ ਵੀਡੀਓ ਪਾ ਪਾ ਦਿਖਾਇਆ ਕਰਾਂਗੇ।
ਬਾਹਰ ਵਧੀਆ। ਹਾਂ,
ਅਸੀਂ ਕਲੱਬਾਂ 'ਚ ਵੀ ਜਾਇਆ ਕਰਾਂਗੇ, ਫਿਰ ਤੁਹਾਨੂੰ ਦਿਖਾਇਆ ਕਰਾਂਗੇ ਉੱਥੇ ਨੱਚਦੇ ਸੋਹਣੇ ਹੁਣੀ ਨੱਚਿਆ ਕਰਨਗੇ ਉੱਥੇ ਪੂਰੇ। ਤੇ
ਬਾਕੀ ਕੋਈ ਗੱਲ ਮਾਈਂਡ ਨਹੀਂ ਕਰਨੀ।
ਸਾਡੀ ਕੋਈ ਗੱਲ ਦਾ ਗੁੱਸਾ ਨਹੀਂ ਕਰਨਾ, ਬੰਦੇ ਹੀ ਦਿਲੋਂ ਬਹੁਤ ਸਾਫ ਆ।
ਪਿੰਡ ਦੇ ਮਾੜਾ ਕਹਿੰਦੇ ਆ, ਪਿੰਡ ਦੇ ਸਾਨੂੰ ਮਾੜਾ ਕਹਿੰਦੇ ਆ।
ਹੱਕ ਨਹੀਂ ਰੱਖਿਆ ਕਿਸੇ ਦਾ, ਕਿਸੇ ਗਰੀਬ ਦਾ ਕਦੇ ਹੱਕ ਨਹੀਂ ਰੱਖਿਆ।
ਇਹ ਗੱਲ ਤੇਰੇ ਮੂੰਹੋਂ ਵਧੀਆ ਹੀ ਲੱਗਦੀ ਵੀਰੇ।
ਕਿਰਤ ਮਿਹਨਤ ਦੀ ਕਮਾਈ ਖਾਈਦੀ ਆ।
ਦਸਾਂ ਨਾਵਾਂ ਦੀ ਨੌ ਵੀ ਦਿਖਾ ਦਸਾਂ ਨਾ।
ਹਾਂ ਨਾ ਨਾ ਥੋੜੇ ਜਿਹੇ ਕਾਲੇ ਨੇ।
ਜੀ ਦੇਖੋ, ਨਾਲੇ ਬਾਬਾ ਕਹਿੰਦਾ ਡਰਦਾ, ਹਨਾ, ਬਾਬੇ ਤੋਂ ਡਰਦਾ ਜੀ। ਉਹ ਦੇਖੋ ਕਹਿੰਦਾ ਡਾਂਗ ਫੇਰੂ ਇਹਦੇ। ਚੱਲ
ਤੇ ਥੋੜਾ ਜਿਹਾ ਐਮਰਜੈਂਸੀ ਹੋ ਗਈ ਸੀ, ਇਸ ਇਸ ਕਰਕੇ ਹੀ ਨਹੀਂ ਸਿੱਟਿਆ। ਤੇ ਡਰ ਇਹ ਡਰਦੇ ਬਹੁਤ ਆਈ, ਸਾਨੂੰ ਕੁੱਟਦੇ ਨੇ, ਉਹ ਪਰੇ ਹਿੱਟ ਦਿੰਦੇ ਆ ਪੁੱਤਰਾ। ਆ ਜਾ।
ਹੁਣ ਤਾਂ ਦੇਖ ਲਿਆ ਉਹਨੇ, ਚਾਹੇ ਕੋਈ ਹੋਰ ਸਿੱਟ ਕੇ ਜਾਵੇ ਤੈਨੂੰ।
ਅੱਛਾ, ਉਰੇ ਛੱਡ ਦਿੰਦੇ ਆ ਨਾ।
ਇੱਥੇ ਡਾਂਗ ਡਾਂਗ ਫਰਾਏਗਾ ਨਹੀਂ ਅੜਦਾ।
ਆਹ ਜਿਹੜਾ ਉਰੇ ਹਿੱਟਿਆ ਹੋਇਆ
ਚੱਲ ਫਿਰ
ਤੇ
ਆਰਡਰ ਮੰਗਾਇਆ ਸੀਗਾ ਜੀ ਮਲੌਦ ਤੋਂ, ਲਵੇ ਸਾਡੇ ਪਿੰਡ ਸ਼ਹਿਰ ਆਗਾ ਮਲੌਦ, ਉੱਥੋਂ ਮੰਗਾਇਆ ਸੀ ਆਰਡਰ। ਉਹ ਆ ਗਿਆ ਬਾਈ, ਉਹ ਤੋਂ ਆਰਡਰ ਲੈਣ ਜਾਂਦੇ ਆ ਹੁਣ।
ਆਹ ਦੇ ਬਸ ਜਾ ਰਹੇ ਆ, ਪਹੁੰਚਣ ਵਾਲੀ ਆ ਜੀ।
ਮਾੜ ਆ ਰਿਸ਼ਤੇਦਾਰ ਹਲੇ ਬੀਬੀ ਨੇ ਕਿਹਾ ਸੀ ਪਨੀਰ ਵੀ ਲੈ ਕੇ ਆਉਣਾ, ਆਪ ਖਾਧਾ ਨਹੀਂ ਕਦੇ ਪਨੀਰ, ਰਿਸ਼ਤੇਦਾਰ ਨੂੰ ਪਨੀਰ ਖਵਾਉਣੇ ਆ।
ਹੋਰ ਕੀ। ਆਹ ਲੋ ਜੀ ਆ ਗਏ। ਕਿੱਥੇ ਖੜਾ?
ਹਲੇ ਦੋ ਤਿੰਨ ਸਬਜ਼ੀਆਂ ਵੀ ਲੈਣੀਆਂ ਨੇ, ਕਹਿੰਦੇ ਮਿਕਸ ਸਬਜ਼ੀ ਬਣਾਉਣੀ ਆ, ਇੱਥੇ ਰੋਕ ਲਓ।
ਮਿਕਸ ਵੈਜ ਚੱਲਣ ਦੇ।
ਉਹ ਸੱਚ ਪੈਸੇ ਤਾਂ ਦੇਣੇ ਨੇ ਇਹਨੂੰ,
ਪੈਸੇ ਪੈਸੇ ਤਾਂ ਭੁੱਲ ਗਏ ਘਰੇ ਹੀ।
ਹੁਣ ਡਾਂਗ ਇਹ ਵੀ ਫੇਰੂ। ਆਰਡਰ
ਆਰਡਰ ਦਿੱਤਾ ਹੀ ਲੈ।
ਭਾਰਤ ਕਈਆਂ ਦਾ ਮੈਨੂੰ ਵੀ ਖਵਾਓ,
ਹੁਣ ਚੱਲੇ ਅਸੀਂ ਆਟਾ ਲੈਣ। ਆਟਾ ਲੈਣਾ ਹਲੇ ਬਾਕੀ ਆ।
ਪੈਸੇ ਉਹਨੂੰ ਵੀ ਦੇਣੇ ਨੇ।
ਆਟਾ ਰੋਟੀ ਕਾਹਦੇ ਨਾਲ ਖਵਾਵਾਂਗੇ ਜੇ ਆਟਾ ਹੀ ਨਹੀਂ ਲਿਆ ਉਹਨਾਂ ਨੂੰ। ਲੋ ਜੀ, ਤੇ ਹੁਣ ਅਸੀਂ ਜਾ ਰਹੇ ਹਾਂ ਮੂੰਗਫਲੀ ਵਾਲੇ ਦੇ। ਸ਼ਾਮ ਦਾ ਹੋ ਗਿਆ ਟਾਈਮ ਤੇ ਥੋੜੀ ਗੱਲਬਾਤ ਕਰਾਉਣੇ ਆ ਮੂੰਗਫਲੀ ਵਾਲੇ ਨਾਲ। ਚਲੋ ਜੀ, ਹੁਣ ਆਪਣਾ ਆੜੀ ਆ ਗਿਆ ਤੇ ਹੁਣ ਆਪਾਂ ਚੱਲੇ ਆ ਮੂੰਗਫਲੀ ਖਾਣ। ਇਹ ਦੇਖੋ, ਆਜੋ ਤੁਹਾਨੂੰ ਮੂੰਗਫਲੀ ਵਾਲੇ ਦੇ ਬਣਾਉਣਾ। ਚਲੋ ਆ ਦੇ ਆਪਣਾ ਮੂੰਗਫਲੀ ਵਾਲਾ ਵੀਰਾ। ਪਹਿਲਾਂ ਸਾਡੇ ਨਾਲ ਲੜ ਪੈ ਗਿਆ, ਇਹ ਥੋੜੇ ਦਿਨ ਹੋ ਗਏ,
ਗਿੱਲੇ ਜੇ ਕੋਈ ਹੁੰਦੇ ਰਹਿੰਦੇ ਨੇ, ਗਿੱਲੇ ਜੇ ਕੋਈ ਹੁੰਦੇ ਰਹਿੰਦੇ ਨੇ।
ਪਰ ਗਿਲੇ ਗਿਲੇ ਸੇ ਵੀ ਹੁੰਦੇ ਨੇ, ਮੂੰਗਫਲੀ ਵਾਲਾ ਆੜੀ ਨਹੀਂ ਛੱਡਿਆ ਹੁੰਦਾ ਹੋਵੇ। ਗਰਮ ਗਰਮ ਪਾ ਦੀ ਵੀਰੇ। ਵੀਰੇ
ਹਾਂਜੀ ਹਾਂਜੀ ਪਾਉਂਦੇ।
ਇਹ ਹਜੇ ਵੀ ਗੁੱਸਾ ਹੀ ਆ ਜੀ।
ਆ ਗੁੱਸਾ ਹਲੇ ਵੀ ਗੁੱਸਾ ਗਿਲਾ ਸੇ ਕਵਾ ਹੈਗਾ ਹਲੇ
ਨਹੀਂ ਨਹੀਂ ਨਹੀਂ।
ਆ ਦੱਸਾਂ ਜੀ।
ਉਦੋਂ ਦੇ ਨੋਟ ਪਾੜ ਤੇ ਤਾਂ ਅਸੀਂ ਉਹੀ ਚਲਾਏ।
ਨੋਟ ਤੁਸੀਂ ਪਾੜੇ ਸੀ ਯਾਰ ਬਾਈ।
ਲੈ, ਤੂੰ ਬਾਹਲਾ ਐ ਤਾਂ ਨੀ ਹੁੰਦਾ, ਤੂੰ ਹੁਣ ਮੋੜ ਤਾਂ ਦਿੰਦਾ ਉਹਨੂੰ ਉਹੀ ਨੋਟ ਸਾਨੂੰ।
ਹਾਂ, ਕਿਹਨੂੰ ਲੈ ਕੇ ਤੁਸੀਂ ਗਏ ਹੋ ਯਾਰ।
ਲੈ ਤੈਂ ਇੱਕ ਵਾਰ ਨਹੀਂ ਕਿਹਾ ਵੀ ਹੋਰ ਲੈ ਲਓ।
ਠੀਕ ਹੈ, ਇਹ ਵੀ ਕੋਈ ਗੱਲ, ਇਹ ਕੋਈ ਸਬਜ਼ੀ ਆ ਬਈ, ਤੂੰ ਤੂੰ ਵੀ ਲੈ ਲਓ ਭਾਈ।
ਵੀਰੇ ਅਹਿਮਦਗੜ੍ਹ ਦੁਕਾਨ ਕਰ ਲਾ।
ਹਾਂ, ਇਹ ਯਾਰ ਇਹ ਉਹ ਕਈਆਂ ਗੱਡੀਆਂ ਯਾਰ, ਰਹਿਣ ਦੇ ਯਾਰ ਭਾਈ।
ਅਹਿਮਦਗੜ੍ਹ।
ਵੀ ਆਪਣਾ ਰੋਜੀ ਰੋਟੀ ਚੱਲਦੀ ਆ ਯਾਰ, ਜਵਾਕਾਂ ਦਾ ਖਰਚਾ ਪਾਣੀ ਚੱਲਦਾ ਯਾਰ।
ਨਹੀਂ ਨਹੀਂ ਮਤਲਬ ਉਹ ਸ਼ਹਿਰ ਦੇ ਵਿੱਚ।
ਸ਼ਹਿਰ ਚ ਉਨੀ ਚੱਲਦੀ ਨਹੀਂ।
ਉਹਨੇ ਵੱਧ ਹੁੰਦੇ ਉੱਥੇ ਨਾ।
ਆਪਣਾ ਆਪਣਾ ਇਹ ਆ ਮੇਰੀ ਇੱਧਰ ਆ ਹੁਣ ਦਸ ਦਸ ਪਿੰਡ ਤੱਕ ਬੰਦੇ ਮੂੰਗਫਲੀ ਲੈ ਜਾਂਦੇ ਆ।
ਹਾਂ।
ਸਾਬਣ ਲਾਉਣੀ ਪੈਣੀ। ਹਾਂ, ਜੱਟਾਂ ਦਾ ਕੰਮ ਨਹੀਂ ਹੈਗਾ ਇਹ ਵੀਰੇ।
ਜਦ ਜਦ
ਹਾਂ।
ਸਾਡੇ ਪਿੰਡ ਹੀ ਪ੍ਰਵਾਸੀ ਮਜ਼ਦੂਰ ਨੇ ਦੁਕਾਨ ਕੀਤੀ, ਇਹਨੂੰ ਬਹੁਤ ਤੰਗ ਕੀਤਾ ਪਿਆ ਜੀ ਇਹਨੇ। ਤੰਗ ਕੀਤਾ ਪਿਆ ਜੀ ਇਹਨੇ। ਆ ਦੇਖੋ ਸਰਦਾਰ ਤੇ ਹੱਥ ਪਾਈ ਕਰਦਾ ਜੀ, ਸਰਦਾਰ ਨਾਲ ਹੱਥ ਪਾਈ ਕਰਦਾ ਜੀ। ਆ ਸਰਦਾਰ ਨਾਲ ਹੱਥ ਪਾਈ ਕਰਦਾ ਜੀ।
ਉਹ ਮੂੰਹ ਘੁਮਾਉਂਦਾ ਦੇਖ ਲਓ ਜੀ, ਹੱਥੋਂ ਪਾਈ ਕਰਦਾ ਵਾ।
ਆ ਸਰਦਾਰ ਨਾਲ ਹੀ ਸਰਦਾਰ ਦੀ ਪੱਗ ਨੂੰ ਹੱਥ ਲਾਉਂਦਾ ਜੀ।
ਆਹ ਇਹਨੇ ਗੋਭੀ।
ਹੁਣ ਅਸੀਂ ਆ ਗਏ ਸੀ ਕਮਰੇ 'ਚ ਤੇ ਬਾਕੀ ਪਹਿਲਾਂ ਵਾਲਾ ਬਲੌਗ ਦਾ ਪਾਤਾ ਤੇ ਹੁਣ ਦੂਜੇ ਬਲੌਗ ਦੀ ਤਿਆਰੀ ਆ। ਇਹ ਦੂਜੇ ਬਲੌਗ ਪੱਖਾ ਲਾ ਸਾਲਾ ਕਮਲਾ, ਸਾਲੇ ਸਾਲਾ ਕਮਲਾ ਐ ਸਾਲਾ ਕਮਲਾ।
ਪਹਿਲੇ ਵਲੌਗ ਦੀ ਕੁਝ ਦਿਖਾਉਂਦਾ ਬਰਫੀ।
ਬਰਫੀ ਚੱਲਦੀ ਹੈ।
ਦੇਖੋ ਕਿਹੜੀ ਬਰਫੀ, ਕਿਹੜੀ ਬਰਫੀ, ਕਿਹੜੀ ਬਰਫੀ।
ਉਹ ਬਾਪੂ।
ਆਈ ਦੀ ਪਲੇਟ ਤਾਂ ਖਾਲੀ ਦੇ ਕੇ ਗਏ ਨੇ। ਆ ਚੱਲ ਚੱਲੇ ਜੀ ਭਾਰਤ ਨੂੰ।
ਹੈ ਭਾਰਤ, ਭਾਰਤ ਨੂੰ ਅੱਜ ਕਹਿੰਦੇ ਗੱਡੀ ਮਿਲ ਗਈ, ਪਰ ਰੱਬ ਰੱਬ ਕਰਦੇ ਹੀ ਜਾਂਦੇ ਆ। ਹੈ ਭਾਰਤ,
ਵਾਹਿਗੁਰੂ।
ਧਨਪ੍ਰੀਤ
ਹਾਂ ਜੀ, ਘੁੱਟ ਕੇ ਫੜਾ ਸੀਟ ਨੂੰ,
ਕਿੱਥੇ
ਹੈ
ਸੀਟ ਨੂੰ ਘੁੱਟ ਕੇ ਵੜ ਲਓ।
ਸਵਾਰੀ ਆ, ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ।
ਸਮਾਨ
ਐ ਵੀ ਗੱਲ।
ਗਲਾਸਾਂ ਦੇ ਹਾਜ਼ਰੀ ਨਿਕਲੇ ਹੋ ਗਏ।